ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਨਵੀਂ ਗੱਲਬਾਤ ਨਾਲ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਝੋਨਾ ਲੱਗੇਗਾ ਜੀ ਇੱਕ ਜੂਨ ਨੂੰ ਤੇ ਪਨੀਰੀ ਦੀ ਬਿਜਾਈ ਜਿਹੜੀ ਇੱਕ ਮਈ ਨੂੰ ਕਰਾਂਗੇ। ਤੇ ਇਹ ਬਿਆਨ ਦਿੱਤਾ ਹੈ ਜੀ ਏਕਤਾ ਡਕੌਂਦਾ ਯੂਨੀਅਨ ਦੇ ਜਿਹੜੇ ਪ੍ਰੈਸ ਸਕੱਤਰ ਨੇ ਸਰਦਾਰ ਲਖਮੀਰ ਸਿੰਘ ਦੁਲਮਸਰ ਹੋਣਾ ਨੇ ਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਸਨ। ਤੇ ਇਸ ਮੌਕੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਸੁਲਤਾਨਪੁਰ ਲੋਧੀ ਤੋਂ ਜਿਹੜੇ ਅਧਿਕਾਰੀ ਨੇ ਇਹ ਬਿਆਨ ਜਾਰੀ ਕੀਤਾ ਕਿ ਵੀਹ ਜੂਨ ਤੋਂ ਪਹਿਲਾਂ ਝੋਨਾ ਨਹੀਂ ਲਾਉਣ ਦਿੱਤਾ ਜਾਵੇਗਾ, ਉਹਨਾਂ ਨੂੰ ਉਹਨਾਂ ਨੇ ਸ਼ਹਿਣਾ ਬਲਾਕ ਦੇ ਵਿੱਚ ਬੁਲਾਇਆ ਕਿ ਇੱਥੇ ਆਓ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿਓ। ਅੱਗੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਖੇਤੀਬਾੜੀ ਵਿਭਾਗ ਏ, ਖੇਤੀ ਨੀਤੀ ਆਯੋਗ ਦੇ ਜਿਹੜੇ ਅਫੀਸਰ ਨੇ ਜਾਂ ਜਿਹੜੇ ਵੀ ਇਸ ਸਿਸਟਮ ਨਾਲ ਜੁੜੇ ਹੋਏ ਨੇ ਖੇਤੀ ਨਾਲ, ਤੇ ਉਹਨਾਂ ਦੀ ਦੇਖ ਰੇਖ ਹੇਠ ਹੀ ਜਿਹੜੀਆਂ ਬਾਜ਼ਾਰ ਦੇ ਵਿੱਚ ਨਕਲੀ ਦਵਾਈਆਂ ਵਿਕਦੀਆਂ ਨੇ, ਨਕਲੀ ਬੀਜ ਵਿਕਦੇ ਨੇ, ਜਿੱਥੇ ਕਿਸਾਨਾਂ ਨੂੰ ਦੋਹਰੀ ਮਾਰ ਪੈਂਦੀ ਹੈ। ਤੇ ਇਸ ਦੇ ਨਾਲ ਹੀ ਇੱਕ ਹੋਰ ਐਲਾਨ ਕੀਤਾ ਗਿਆ ਕਿ ਝੋਨੇ ਦੇ ਹਾਈਬ੍ਰਿਡ ਬੀਜ ਜਿਹੜੇ ਨੇ ਉਹ ਕਿਸਾਨ ਨਾ ਲਾਉਣ, ਤੇ ਉਹਨਾਂ ਦੇ ਕਈ ਤਰ੍ਹਾਂ ਦੀਆਂ ਖਾਮੀਆਂ ਦੱਸ ਕੇ ਪ੍ਰਚਾਰ ਕੀਤਾ ਜਾ ਰਿਹਾ ਕਿ ਪੀ ਏ ਯੂ ਦੁਆਰਾ ਜਿਹੜੇ ਰਿਕਮੈਂਡ ਨੇ ਬੀਜ ਉਹੀ ਲਗਾਏ ਜਾਣ ਤੇ ਜਿਹੜੇ ਵਧੀਆ ਨੇ, ਇਹ ਕਿਹਾ ਜਾ ਰਿਹਾ ਖੇਤੀਬਾੜੀ ਵਿਭਾਗ ਦੁਆਰਾ। ਤੇ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਦੇ ਹਾਈਬ੍ਰਿਡ ਬੀਜ ਨੇ ਉਹਨਾਂ ਨੂੰ ਵੇਚਣ ਦੀ ਪਰਮਿਸ਼ਨ ਕਿਸ ਨੇ ਦਿੱਤੀ, ਕਿਹਨੇ ਉਹਨਾਂ ਨੂੰ ਪਾਸ ਕੀਤਾ, ਕਿਹਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਸਰਟੀਫਿਕੇਟ ਦਿੱਤੇ ਨੇ ਕਿ ਉਹ ਵੱਡਾ ਇੱਕ ਕਾਰੋਬਾਰ ਜਿਹੜਾ ਕਿ ਕਰੋੜਾਂ ਰੁਪਏ ਦਾ ਨਹੀਂ ਨਾ ਹੋ ਕੇ ਅਰਬਾਂ ਰੁਪਏ ਦਾ ਇੱਕ ਵੱਡਾ ਕਾਰੋਬਾਰ ਹੈ। ਇਸ ਤੋਂ ਇਲਾਵਾ ਕਿਸਾਨਾਂ ਦੀ ਜਿਹੜੀ ਹੋਰ ਵੀ ਦੁਰਵਰਤੋਂ ਇਸ ਤਰ੍ਹਾਂ ਕੀਤੀ ਜਾਂਦੀ ਕਿ ਜਿਵੇਂ ਪਰਾਲੀ ਸਮੇਟਣ ਦੇ ਨਾਮ ਦੇ ਉੱਪਰ ਜਾਂ ਜਿਹੜਾ ਫੂਸ ਵਗੈਰਾ ਹੁੰਦਾ ਫਸਲਾਂ ਦੀ ਰਹਿੰਦ ਖੂੰਹਦ, ਉਸ ਨੂੰ ਸਮੇਟਣ ਦੇ ਨਾਮ ਦੇ ਉੱਪਰ, ਚਾਹੇ ਉਹ ਗੱਠਾਂ ਬੰਨ੍ਹਣ ਵਾਲੀਆਂ ਮਸ਼ੀਨਾਂ ਨੇ, ਚਾਹੇ ਪਲਾਓ ਹੋਣ ਮਿੱਟੀ ਪਲਟਾਉਣ ਵਾਲੇ, ਚਾਹੇ ਹੈਪੀ ਸੀਡਰ ਨੇ, ਚਾਹੇ ਹੋਰ ਮਸ਼ੀਨਰੀ ਹੈ, ਤੇ ਉਹ ਜਿਹੜੀ ਕਿਸਾਨਾਂ ਸਿਰ ਕਿਉਂ ਮੜ੍ਹੀ ਜਾ ਰਹੀ ਹੈ? ਕਿਉਂਕਿ ਜੇ ਛੋਟਾ ਕਿਸਾਨ ਵੀ ਨੇ ਦਸ ਗਰੁੱਪ ਇੱਕ ਇਕੱਠਾ ਹੋ ਕੇ ਉਹ ਲੈ ਵੀ ਲੈਂਦੇ ਨੇ ਤਾਂ ਵੀਹ ਪੱਚੀ ਹਜ਼ਾਰ ਰੁਪਏ ਇੱਕ ਕਿਸਾਨ ਨੂੰ ਆਉਂਦਾ। ਤਾਂ ਕੀ ਇਸ ਦੇ ਵਿੱਚ ਸਵਾਲ ਇਹ ਪੈਦਾ ਹੁੰਦਾ, ਜਿਹੜੇ ਛੋਟੇ ਕਿਸਾਨ ਨੇ ਉਹੀ ਇਸ ਤਰ੍ਹਾਂ ਦੀ ਖਰੀਦ ਕਰਨਗੇ, ਤੇ ਕੀ ਉਹਨਾਂ ਦੀ ਆਮਦਨ ਇੰਨੀ ਵਧਾ ਦਿੱਤੀ ਗਈ ਹੈ, ਉਹਨਾਂ ਨੂੰ ਫਸਲ ਦਾ ਰੇਟ ਇੰਨਾ ਮੁੱਲ ਵਧਾ ਦਿੱਤਾ ਗਿਆ, ਜਿੰਨੀ ਮਸ਼ੀਨਰੀ ਉਹਨਾਂ ਦੇ ਸਿਰ ਹੋਰ ਮੜ੍ਹ ਦਿੱਤੀ ਗਈ ਹੈ? ਜਦੋਂ ਸਰਕਾਰਾਂ ਜਿਹੜੀਆਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਕਈ ਲੱਖ ਕਰੋੜ ਰੁਪਏ ਦੇ ਜਿਹੜੇ ਵੱਡੇ ਵੱਡੇ ਜਿਹੜੇ ਨੇ ਛੂਟ ਦਿੱਤੀ ਜਾਂਦੀ ਹੈ, ਉਹਨਾਂ ਨੂੰ ਟੈਕਸ ਦੇ ਵਿੱਚ ਛੂਟ ਦਿੱਤੀ ਜਾਂਦੀ ਹੈ, ਉਹਨਾਂ ਨੂੰ ਇੰਨੇ ਇੰਨੇ ਲੋਨ ਜਿਹੜੇ ਨੇ ਛੱਡ ਦਿੱਤੇ ਜਾਂਦੇ ਨੇ, ਤਾਂ ਉੱਥੇ ਕਿਸਾਨ ਨਾਲ ਇਸ ਤਰ੍ਹਾਂ ਦਾ ਕਿਉਂ ਵਿਹਾਰ ਕੀਤਾ ਜਾਂਦਾ? ਇਸ ਤਰ੍ਹਾਂ ਲੱਗਦਾ ਕਿ ਜਿਵੇਂ ਕਿਸਾਨ ਜਿਹੜਾ ਉਹ ਇੱਕ ਮੁਜਰਮ ਹੈ, ਉਹ ਇੱਕ ਇਹਨਾਂ ਦਾ ਬਿਲਕੁਲ ਸ਼ਾਇਦ ਜੇ ਕਿਹਾ ਲਿਆ ਜਾਵੇ ਵੀ ਇਹਨਾਂ ਦਾ ਗੁਲਾਮ ਬਣ ਗਿਆ ਤੇ ਹੋਰ ਇਸ ਤੋਂ ਇਲਾਵਾ ਕੁਛ ਵੀ ਨਹੀਂ ਹੈਗਾ। ਚਾਹੇ ਅੱਜ ਕੋਈ ਕਿਸਾਨ ਹੈ ਉਹ ਵੀਹ ਪੱਚੀ ਕਿੱਲਿਆਂ ਦੀ ਖੇਤੀ ਵੀ ਕਿਉਂ ਨਹੀਂ ਕਰਦਾ ਹੈਗਾ, ਉਹ ਵੀ ਇੱਕ ਡਰ ਦੇ ਵਿੱਚ, ਇੱਕ ਸਹਿਮ ਦੇ ਵਿੱਚ ਹੀ ਜੀ ਰਿਹਾ, ਕਿਉਂਕਿ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ ਕਦੋਂ ਉਹਦੀ ਫਸਲ ਲੁੱਟ ਲਈ ਜਾਵੇਗੀ। ਤੇ ਇੱਕ ਹੋਰ ਵੀ ਤੁਹਾਨੂੰ ਦੱਸ ਦਈਏ, ਇਹਨਾਂ ਨੇ ਇੱਕ ਹੋਰ ਜਿਹੜਾ ਪਲਾਨ ਕੀਤਾ ਹੋਇਆ, ਜਿਵੇਂ ਲੇਟ ਜਿਹੜੀ ਕਣਕ ਇਸ ਟਾਈਮ ਪੱਕ ਰਹੀ ਹੈ ਤੇ ਮੂੰਗੀ ਕਿਸਾਨਾਂ ਤੋਂ ਨਹੀਂ ਬੀਜੀ ਜਾਣੀ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਤੋਂ, ਤੇ ਉਸ ਦਾ ਕੀ ਹੋਵੇਗਾ ਕਿ ਜਿਹੜੀ ਮੂੰਗੀ ਦੀ ਜਿਹੜੀ ਘਾਟ ਹੋਵੇਗੀ ਤੇ ਜਿਹੜੇ ਦੂਜੀਆਂ ਸਟੇਟਾਂ ਨੇ ਉਹਨਾਂ ਨੂੰ ਫਾਇਦਾ ਦੇਣ ਵਾਸਤੇ, ਕਿਉਂਕਿ ਕਿਸਾਨ ਤੇ ਉੱਥੋਂ ਦੇ ਵੀ ਇਹੀ ਹਾਲਤ ਰਹਿਣੀ ਹੈ, ਪਰ ਉੱਥੋਂ ਦੇ ਵਪਾਰੀ ਜ਼ਰੂਰ ਆਪਣੇ ਹੱਥ ਰੰਗ ਲੈਣਗੇ, ਜਿਨ੍ਹਾਂ ਨੇ ਸਟੋਰੀਏ ਹੁੰਦੇ ਨੇ, ਇਹਨਾਂ ਨੇ ਸਟਾਕ ਇਕੱਠਾ ਕਰਿਆ ਹੁੰਦਾ।
ਇੱਕ ਖੇਤੀਬਾੜੀ ਵਿਭਾਗ ਜਾਂ ਅਫਸਰਸ਼ਾਹੀ ਜਿਹੜੀ, ਉਹਨਾਂ ਨੂੰ ਇਹ ਕਿਉਂ ਨਹੀਂ ਦਿਸਦਾ ਕਿ ਜਿਵੇਂ ਹਰ ਝੋਨੇ ਦੇ ਸੀਜ਼ਨ ਦੌਰਾਨ ਜਿਹੜਾ ਬਾਹਰੋਂ, ਚਾਹੇ ਉਹ ਬਿਹਾਰ ਹੋਵੇ ਚਾਹੇ ਉੱਤਰਾਂਚਲ ਹੋਵੇ, ਉੱਥੋਂ ਝੋਨਾ ਸਸਤਾ ਬਿਲਕੁਲ ਲਿਆ ਕੇ ਪੰਜਾਬ ਦੇ ਵਿੱਚ ਵੇਚ ਦਿੱਤਾ ਜਾਂਦਾ ਅਤੇ ਬਾਅਦ 'ਚ ਇਹੀ ਖੇਤੀਬਾੜੀ ਵਿਭਾਗ ਜਿਹੜਾ ਵੱਡੇ ਵੱਡੇ ਅੰਕੜੇ ਪੇਸ਼ ਕਰਦਾ ਕਿ ਪੰਜਾਬ ਦਾ ਜਿਹੜਾ ਉਤਪਾਦਨ ਹੈ ਝੋਨੇ ਦੇ ਵਿੱਚ ਹੋਰ ਵੀ ਮੱਲਾਂ ਮਾਰੀਆਂ ਨੇ, ਹੋਰ ਵੀ ਉਤਪਾਦਨ ਵਧਿਆ, ਜਦੋਂ ਕਿ ਇਹ ਬਿਲਕੁਲ ਝੂਠ ਗੱਲ ਹੁੰਦੀ ਹੈ, ਕਿਉਂਕਿ ਜਿਹੜਾ ਝੋਨਾ ਬਾਹਰੋਂ ਆ ਗਿਆ ਤਾਂ ਉਸ ਨੂੰ ਇੱਧਰੋਂ ਜੋੜ ਦੇਣਾ, ਕਿਉਂਕਿ ਉਹ ਸਰਕਾਰੀ ਰੇਟ 'ਤੇ ਵੇਚਿਆ ਜਾਂਦਾ, ਉੱਧਰੋਂ ਸਸਤਾ ਲਿਆ ਕੇ। ਅਤੇ ਜਿਵੇਂ ਕਿ ਹੁਣ ਵੀ ਤੁਸੀਂ ਵੇਖਿਆ ਹੋਣਾ, ਅਜੀਤ ਅਖਬਾਰ ਦੇ ਵਿੱਚ ਖਬਰ ਲੱਗੀ ਹੋਈ, ਜਿੱਥੇ ਚੌਲਾਂ ਦੇ ਵੀਹ ਟਰੱਕ ਜਿਹੜੇ ਨੇ ਸ਼੍ਰੀਨਗਰ ਨੂੰ ਭੇਜੇ ਗਏ ਸਨ, ਪਰ ਉੱਥੇ ਨਹੀਂ ਉਹ ਪਹੁੰਚੇ ਅਤੇ ਉਹ ਗੁਰਦਾਸਪੁਰ ਦੇ ਵਿੱਚ ਹੀ ਇੱਥੇ ਖੁਰਦ-ਬੁਰਦ ਕਰ ਦਿੱਤੇ ਗਏ। ਅਤੇ ਜਿਵੇਂ ਦੋਸਤੋ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਤਾਂ ਡਕੌਂਦਾ ਯੂਨੀਅਨ ਦੇ ਜਿਹੜੇ ਆਪਣੇ ਪ੍ਰੈਸ ਸਕੱਤਰ ਨੇ, ਉਹਨਾਂ ਨੇ ਜਿਵੇਂ ਦੱਸਿਆ ਕਿ ਨਕਲੀ ਦਵਾਈਆਂ, ਨਕਲੀ ਬੀਜ ਜਿਹੜੇ ਨੇ ਕਿਸਾਨਾਂ ਸਿਰ ਮੜੇ ਜਾ ਰਹੇ ਨੇ, ਚੰਗੀ ਤਰ੍ਹਾਂ ਲੁੱਟ ਕੀਤੀ ਜਾ ਰਹੀ ਹੈ ਅਤੇ ਪਾਣੀ ਡੂੰਘਾ ਜਾਣ ਦੇ ਨਾਮ 'ਤੇ ਸਭ ਤੋਂ ਵੱਡੀ ਕਿਸਾਨਾਂ ਦੀ ਲੁੱਟ ਹੈ ਅਤੇ ਕਿਸਾਨਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਲੱਗਦਾ ਜਿਵੇਂ ਕਿਸਾਨ, ਇਹਨਾਂ ਨੂੰ ਲੱਗਦਾ ਕਿ ਕਿਸਾਨਾਂ ਦਾ ਦਿਮਾਗ ਹੀ ਨਹੀਂ ਕਿਸਾਨੀ, ਅਤੇ ਕੁਛ ਕਿਸਾਨਾਂ ਨੂੰ ਇਹ ਬੜੇ ਢੰਗ ਨਾਲ ਵਰਤ ਵੀ ਲੈਂਦੇ ਨੇ, ਜਿਹੜਾ ਖੇਤੀਬਾੜੀ ਵਿਭਾਗ ਹੈ ਚਾਹੇ ਚੋਣ ਉਹ ਆਪਣੇ ਖੇਤੀ ਨੀਤੀ ਘਾੜੇ ਨੇ, ਕਿਉਂਕਿ ਉਹਨਾਂ ਨੂੰ ਥੋੜ੍ਹੀ ਜਿਹੀ ਹੱਲਾਸ਼ੇਰੀ ਨਾਲ ਇਸ ਤਰ੍ਹਾਂ ਕਰ ਦਿੱਤਾ ਜਾਂਦਾ ਕਿ ਉਹ ਕਿਸਾਨ ਕਿਸਾਨ ਦੀ ਦੁਸ਼ਮਣ ਬਣ ਜਾਂਦੇ ਨੇ, ਜਦੋਂ ਕਿ ਅਜਿਹਾ ਨਹੀਂ। ਕਿਸਾਨਾਂ ਨੂੰ ਵੀ ਪਤਾ ਕਿ ਪਾਣੀ ਡੂੰਘਾ ਜਾ ਰਿਹਾ। ਫਿਰ ਜਿਹੜਾ ਪੰਜਾਬ ਪਾਣੀਆਂ ਦਾ ਰਾਜਾ ਹੈ, ਜਿਹਦੇ ਪੰਜਾਬ ਪਾਣੀਆਂ ਦਾ ਸਭ ਤੋਂ ਪਹਿਲਾਂ ਹੱਕ ਹੈ, ਉਸ ਦੇ ਵਿੱਚ ਕਿਉਂ ਨਹੀਂ ਨਹਿਰਾਂ ਦੇ ਵਿੱਚੋਂ ਅੰਡਰਗਰਾਊਂਡ ਪਾਈਪਾਂ ਦੱਬੀਆਂ ਜਾਂਦੀਆਂ? ਕਿਉਂ ਨਹੀਂ ਹਰ ਜਿੱਥੇ ਲੋੜਵੰਦ ਕਿਸਾਨ ਉੱਥੇ ਪਾਣੀ ਪਹੁੰਚਾਇਆ ਜਾਂਦਾ? ਅਤੇ ਇਸ ਨਾਲ ਜਿਹੜਾ ਪਾਣੀ ਦਾ ਪੱਧਰ ਹੈ ਹੋਰ ਵੀ ਡੂੰਘਾ ਜਾਣ ਤੋਂ ਰੁਕੇਗਾ ਅਤੇ ਪਾਣੀ ਵੀ ਸ਼ੁੱਧ ਜਿਹੜਾ ਆਲੇ ਦੁਆਲੇ ਮਿਲੇਗਾ ਪੀਣ ਵਾਸਤੇ ਖਲਕਤ ਨੂੰ। ਅਤੇ ਉੱਥੇ ਨਾਲ ਹੀ ਜਿਹੜੀਆਂ ਸਰਕਾਰਾਂ ਨੇ ਚਾਹੇ ਜਿਹੜੇ ਇਹ ਅਧਿਕਾਰੀ ਨੇ, ਇਹ ਪ੍ਰਦੂਸ਼ਣ ਦੇ ਉੱਪਰ ਕੰਟਰੋਲ ਕਿਉਂ ਨਹੀਂ ਕਰ ਰਹੇ? ਬਾਜ਼ਾਰ ਦੇ ਵਿੱਚ ਜਿਹੜੇ ਝੋਨੇ ਦੇ ਸੀਜ਼ਨ ਦੌਰਾਨ ਖਾਸ ਕਰਕੇ ਜਿਹੜੇ ਅਧਿਕਾਰੀ ਸਾਰੇ ਕਿਸਾਨਾਂ ਦੇ ਖਿਲਾਫ ਹੀ ਜਿਹੜੀ ਇੱਕ ਜਿਵੇਂ ਬਗਾਵਤ ਕਰ ਦਿੱਤੀ ਜਾਂਦੀ, ਇਸ ਤਰ੍ਹਾਂ ਬਿਆਨ ਦਾਗ ਰਹੇ ਹੁੰਦੇ ਨੇ। ਕਿਉਂ ਨਹੀਂ ਬਾਜ਼ਾਰ ਜਿਹੜੇ ਨੇ ਭਰੇ ਪਏ ਨੇ, ਕੋਈ ਦੁਕਾਨ ਹੋਣੀ ਹੀ ਨਹੀਂ ਐਸੀ ਕੋਈ ਇੱਕ ਅੱਧੇ ਨੂੰ ਛੱਡ ਕੇ ਜਿੱਥੇ ਨਕਲੀ ਮਠਾਈਆਂ, ਜ਼ਹਿਰੀਲਾ ਖਾਣਾ ਨਾ ਵਿਕ ਰਿਹਾ ਹੋਵੇ। ਉਹ ਅੱਜ ਕੱਲ੍ਹ ਕਿਉਂ ਨਹੀਂ ਇਹਨਾਂ ਨੂੰ ਦਿਸਦਾ ਹੈਗਾ? ਅਤੇ ਦੂਸਰਾ ਜਿਹੜੀ ਦਰਖਤ ਲਗਾਉਣ ਦੀ ਜ਼ਿੰਮੇਵਾਰੀ ਹੈ, ਠੀਕ ਹੈ ਬਿਲਕੁਲ ਕੁਦਰਤ ਨੂੰ ਬਚਾਉਣਾ, ਕੁਦਰਤ ਦਾ ਸਤਿਕਾਰ ਕਰਨਾ ਸਭ ਦਾ ਫਰਜ਼ ਹੈ। ਜਿੱਥੇ ਕਿਸਾਨਾਂ ਸਿਰ ਇਹ ਜ਼ਿੰਮੇਵਾਰੀ ਪਾਈ ਜਾਂਦੀ, ਉੱਥੇ ਜਿਹੜੇ ਵੱਡੇ ਵੱਡੇ ਬੰਗਲੇ ਬਣਾ ਕੇ ਰਹਿ ਰਹੇ ਜਾਂ ਘਰਾਂ ਦੇ ਅੰਦਰ ਕਿਤੇ ਵੀ ਹਰੇਕ ਇਨਸਾਨ ਵਾਸਤੇ ਕਿਉਂ ਨਹੀਂ ਜ਼ਰੂਰੀ ਕੀਤਾ ਜਾਂਦਾ ਕਿ ਉਹ ਦਰਖਤ ਜਿਹੜੇ ਕਿੰਨੇ ਲਾਵੇ ਤੇ ਉਹਨਾਂ ਦੀ ਸਾਂਭ ਸੰਭਾਲ ਕਰੇ? ਇਸ ਦੇ ਨਾਲ ਹੀ ਜਿਹੜਾ ਬੇਵਜ੍ਹਾ ਤੋਂ ਲੋਹਾ ਖਰੀਦਣ ਵਾਸਤੇ ਕਿਸਾਨਾਂ ਨੂੰ ਮਜਬੂਰ ਨਾ ਕੀਤਾ ਜਾਵੇ ਤੇ ਉਹਨਾਂ ਦੀ ਸੌ ਪਰਸੈਂਟ ਸਬਸਿਡੀ ਦੇ ਉੱਪਰ ਛੋਟੇ ਕਿਸਾਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ। ਜਿਵੇਂ ਕਿ ਇੱਕ ਹੋਰ ਵੀ ਰਿਪੋਰਟ ਹੈ ਕਿ ਜਿਹੜੇ ਪਿਛਲੇ ਕੁਝ ਸਾਲਾਂ ਦੇ ਵਿੱਚ ਤਿੰਨ ਕਰੋੜ ਵੀਹ ਲੱਖ ਜਿਹੜੇ ਨੇ ਕਾਮੇ ਨੇ, ਚਾਹੇ ਉਹ ਮਜ਼ਦੂਰ ਨੇ, ਕਿਸਾਨ ਨੇ, ਉਹ ਜਿਹੜੇ ਵਿਹਲੇ ਹੋ ਕੇ ਬੈਠ ਗਏ ਨੇ, ਦਿਹਾੜੀ ਤੋਂ ਵੀ ਹੱਥ ਧੋ ਬੈਠੇ ਨੇ, ਨੌਕਰੀਆਂ ਮਿਲਣੀਆਂ ਤਾਂ ਦੂਰ ਦੀ ਗੱਲ ਹੈ।